ਪੱਦ, ਛਿੱਕ ਤੇ ਡਕਾਰ ਬੰਦੇ ਦੀ ਦੇਹ ਦੇ ਸ਼ਿੰਗਾਰ, ਜਿਹਨੂੰ ਨਹੀਂ ਆਉਂਦੇ ਇਹ, ਉਹ ਬਿਮਾਰ ਹੀ ਬਿਮਾਰ।
ਜਿਹੜਾ ਖਾਣਾ ਖਾਣ ਤੋਂ ਬਾਅਦ ਜਾਂ ਬੱਚਿਆਂ ਨੂੰ ਅਸੀਂ ਦਵਾਉਂਦੇ ਹਾਂ ਸੈਟਲ ਹੋਣ ਵਾਸਤੇ, ਉਹ ਠੀਕ ਹੈ। ਕੁਝ ਪੇਸ਼ੈਂਟਸ ਹੈ ਜਿਨ੍ਹਾਂ ਨੂੰ ਇੰਨੀ ਜ਼ਿਆਦਾ ਐਸਿਡਿਟੀ ਹੁੰਦੀ ਹੈ, ਉਹ ਸਾਰੀ ਰਾਤ ਬਰਬ ਲੈਂਦੇ ਰਹਿੰਦੇ ਹੈ, ਆਵਾਜ਼ ਕਰਦੇ ਰਹਿੰਦੇ ਹੈ ਤੇ ਡਕਾਰ ਆਈ ਜਾਂਦੇ ਹੈ। ਉਹ ਡਕਾਰ ਗਲਤ ਹੈ। ਕੱਲਾ ਡਾਈਜੈਸਟਿਵ ਸਿਸਟਮ ਅਗਰ ਤੁਹਾਡਾ ਖਰਾਬ ਹੋ ਗਿਆ, ਉਹ ਸਾਰੀ ਬਿਮਾਰੀਆਂ ਦੀ ਜੜ੍ਹ ਹੈ। ਈਵਨ ਕਿ ਸਭ ਤੋਂ ਭਿਆਨਕ ਰੋਗ ਜਿਹੜਾ ਹੈ ਕੈਂਸਰ, ਉਹ ਵੀ ਕਿਤੇ ਨਾ ਕਿਤੇ ਦੇਣ ਹੈ ਇਸ ਐਸਿਡਿਟੀ ਦੀ। ਚਾਹੇ ਉਹ ਅਲਸਰ ਹੈ ਸਟਮਕ ਦਾ, ਸਟਮਕ ਜਿਹਨੂੰ ਆਪਾਂ ਛਾਲੇ ਕਹਿ ਦਿੰਦੇ ਹਾਂ ਉਹ ਹੈ, ਜਾਂ ਤੁਸੀਂ ਫੈਟੀ ਲੀਵਰ ਵਾਲੇ ਪਾਸੇ ਜਾ ਰਹੇ ਹੋ, ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਨਹੀਂ ਹੈ, ਤੁਹਾਡੀ ਜਿਹੜੀ ਜਠਰ ਅਗਨੀ ਹੈ ਉਹ ਜਾਂ ਤੇ ਬਹੁਤ ਵੱਧ ਗਈ ਹੈ ਜਾਂ ਬਹੁਤ ਘੱਟ ਗਈ ਹੈ। ਤੁਸੀਂ ਹਰੜ ਦਾ ਪਾਊਡਰ ਲੈਣਾ ਸ਼ੁਰੂ ਕਰੋ, ਤੁਹਾਡੀ ਕਬਜ਼ ਦੀ ਪ੍ਰੋਬਲਮ ਠੀਕ ਹੋਣੀ ਸ਼ੁਰੂ ਹੋ ਜਾਏਗੀ। ਫਿਰ ਅਸੀਂ ਗੱਲ ਕਰਨੇ ਆ ਜੇ ਤੁਹਾਨੂੰ ਅਲਸਰ ਹੋ ਗਿਆ, ਅਲਸਰ ਹੋ ਗਿਆ ਤੇ ayurveda ਵਿੱਚ ਬਹੁਤ ਐਸੀ ਚੀਜ਼ਾਂ ਹੈ, ਜਿਵੇਂ ਮੈਂ ਤੁਹਾਨੂੰ ਇੱਥੇ ਦਿਖਾਉਣ ਵਾਸਤੇ ਵੀ ਰੱਖੀਆਂ, ਪਰਵਾਲ ਪਿਸ਼ਟੀ ਹੈ, ਸ਼ੰਖ ਭਸਮ ਹੈ, ਇਹ ਵੀ ਪੱਤੀਗਰ ਚੂਰਨ ਹੈ, ਇਹ ਵੀ ਪੱਤੀਗਰ ਚੂਰਨ ਹੁੰਦਾ ਹੈ ਇੱਕ, ਇਹ ਹੈ ਕਾਮਦੁੱਧਾ ਰਸ ਹੈ, ਸ਼ੂਤ ਸ਼ੇਖਰ ਰਸ ਹੈ। ਇਹਨਾਂ ਦਾ ਪੇਸ਼ੈਂਟ ਦੇ ਅਕੋਰਡਿੰਗ ਫਾਰਮੂਲਾ ਬਣਾ ਕੇ ਉਹਨੂੰ ਅਸੀਂ ਦਿੰਨੇ ਆ। ਪਹਿਲੇ ਦਿਨ ਤੋਂ ਉਹਨੂੰ ਅਲਸਰ ਜਿਹੜਾ ਢਿੱਡ 'ਚ ਅਲਸਰ ਹੈ ਉਹਦੇ 'ਚ ਆਰਾਮ ਆਉਣਾ ਸ਼ੁਰੂ ਹੋ ਜਾਂਦਾ।
ਇੱਕ ਆਮ ਬੰਦਾ ਜਿਹੜਾ ਇਸ ਵੇਲੇ ਵੀਡੀਓ ਦੇਖ ਰਿਹਾ, ਉਹਨੂੰ ਕਿਵੇਂ ਪਤਾ ਲੱਗੇ ਵੀ ਜਿਹੜੀ ਮੇਰੀ ਪ੍ਰੋਬਲਮ ਹੈਗੀ ਹੈ ਇਹ ਛਾਲਿਆਂ ਕਰਕੇ ਆ ਰਹੀ ਹੈ, ਗੈਸ ਤੇਜ਼ਾਬ ਕਰਕੇ ਆ ਰਹੀ ਹੈ, ਉਹ ਕਿਵੇਂ ਪਤਾ ਲੱਗੇ?
ਅਗਰ ਉਹ ਢਿੱਡ 'ਚ ਪੀੜ ਹੈ, ਖੱਟੇ ਡਕਾਰ ਆਉਂਦੇ ਆ ਸਵੇਰੇ, ਮੂੰਹ 'ਚ ਖੱਟਾ ਪਾਣੀ ਆਉਂਦਾ ਹੈ, ਅਫਾਰਾ ਹੋ ਜਾਂਦਾ ਹੈ। ਜਿਵੇਂ ਸਵੇਰੇ ਤੁਸੀਂ ਨਾਸ਼ਤਾ ਕੀਤਾ, ਸਾਡੇ ਪੰਜਾਬੀਆਂ ਦੀ ਆਦਤ ਹੈ ਸਵੇਰੇ ਪਰਾਂਠੇ ਖਾਣ ਦੀ, ਤੁਸੀਂ ਪਰਾਂਠੇ ਖਾਧੇ ਤੇ ਰਾਤ ਦੁਪਹਿਰ ਦੀ ਰੋਟੀ ਖਾਣ ਦਾ ਮਨ ਨਹੀਂ ਕਰਦਾ, ਤੇ ਇਹ ਸਮਝੋ ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਨਹੀਂ ਹੈ। ਹਰ ਬਹੁਤ ਜਾਂਦਾ ਸਰਵ ਰੋਗਨਾਸ਼ਕ ਕਾੜਾ, ਇਹਦੇ 'ਚ 32 ਤੋਂ ਵੱਧ ਜੜੀ ਬੂਟੀਆਂ ਅਸੀਂ ਪਾਈਆਂ, ਜਿਹੜੀ ਜੜੀ ਬੂਟੀਆਂ ਕੰਮ ਕਰਦੀਆਂ ਬ੍ਰੇਨ ਦੇ ਉੱਤੇ, ਲੀਵਰ ਦੇ ਉੱਤੇ, ਲੰਗਸ ਦੇ ਉੱਤੇ, ਹਾਰਟ ਦੇ ਉੱਤੇ, ਕਿਡਨੀ ਦੇ ਉੱਤੇ।
ਸਾਨੂੰ ਹੈਰਾਨ ਕਰ ਦਿੱਤਾ ਡਾਕਟਰ ਸਾਹਿਬ ਇਹ ਕਹਿ ਕੇ ਵੀ ਅਗਰ ਕਿਸੇ ਨੂੰ ਵਾਰ-ਵਾਰ ਡਕਾਰ ਆਉਂਦੇ ਨੇ ਤਾਂ ਇੱਕ ਸਪੈਸੀਫਿਕ ਬਿਮਾਰੀ ਵੱਲ ਇਹ ਇੰਡੀਕੇਸ਼ਨ ਹੈ।
ਰੱਬ ਨੇ ਢਿੱਡ ਦਾ ਵੀ ਢੱਕਣ ਲਾਇਆ, ਦੋ ਢੱਕਣ ਲਾਏ ਹੈ, ਇੱਕ ਢਿੱਡ ਜਿੱਥੋਂ ਸ਼ੁਰੂ ਹੁੰਦਾ ਉੱਥੇ, ਇੱਕ ਜਿੱਥੇ ਖਤਮ ਹੁੰਦਾ ਉੱਥੇ। ਤੁਸੀਂ ਰਾਤੀ ਕੁਝ ਖਾਧਾ ਤੇ ਉਹਦਾ ਟੇਸਟ ਸਵੇਰੇ ਮੂੰਹ 'ਚ ਆ ਰਿਹਾ ਹੈ, ਰਾਤ ਨੂੰ ਲਾਰ ਡਿੱਗ ਰਹੀ ਹੈ, ਐਵੇਂ ਦੀ ਅਗਰ ਚੀਜ਼ ਤੁਹਾਡੇ ਨਾਲ ਹੋ ਰਹੀ ਹੈ ਤੇ ਇਹ ਸੰਕੇਤ ਹੈ ਕਿ ਤੁਹਾਨੂੰ ਕਿਤੇ ਨਾ ਕਿਤੇ ਸਟਮਕ ਦੀ ਕੋਈ ਨਾ ਕੋਈ ਪ੍ਰੋਬਲਮ ਹੈ। ਛੋਟੀ ਹਰੜ 50 ਗ੍ਰਾਮ ਲੈ ਲਓ, ਕੁਟਕੀ 50 ਗ੍ਰਾਮ ਲੈ ਲਓ, ਕਾਲਮੇਘ 50 ਗ੍ਰਾਮ ਲੈ ਲਓ, ਵੱਡੀ ਹਰੜ ਦਾ ਪਾਊਡਰ 50 ਗ੍ਰਾਮ, ਭੂਮੀ ਆਂਵਲਾ 50 ਗ੍ਰਾਮ, ਪੁਨਰਨਵਾ 50 ਗ੍ਰਾਮ।
ਗੁਨਗੁਨੇ ਪਾਣੀ ਨਾਲ ਲੈਣਾ ਸ਼ੁਰੂ ਕਰੋ, ਤੁਹਾਡੀ ਕਬਜ਼ ਠੀਕ ਹੋ ਜਾਏਗੀ, ਐਸਿਡਿਟੀ ਠੀਕ ਹੋ ਜਾਏਗੀ, ਅਫਾਰਾ ਠੀਕ ਹੋ ਜਾਏਗਾ। ਜਿਹੜਾ ਘੰਟਾ ਘੰਟਾ ਟਾਇਲਟ 'ਚ ਬਹਿਣਾ ਪੈਂਦਾ, ਉਹ ਨਹੀਂ ਬਹਿਣਾ ਪਏਗਾ, ਪੇਟ ਬਿਲਕੁਲ ਖੁੱਲ੍ਹ ਕੇ ਸਾਫ਼ ਹੋਏਗਾ, ਫੈਟੀ ਲੀਵਰ ਇਹਦੇ ਨਾਲ ਹੀ ਠੀਕ ਹੋ ਜਾਏਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਬਹੁਤ ਵਾਰ ਜਦੋਂ ਕਿਸੇ ਨੂੰ ਡਕਾਰ ਆਉਂਦੇ ਨੇ, ਵਾਰ-ਵਾਰ ਡਕਾਰ ਆਉਂਦੇ ਨੇ, ਤਾਂ ਅਕਸਰ ਅਸੀਂ ਇਹ ਸਮਝ ਲੈਂਦੇ ਹਾਂ ਕਿ ਇਹਦਾ ਹਾਜ਼ਮਾ ਬਹੁਤ ਵਧੀਆ ਹੈ ਜਾਂ ਫਿਰ ਇਹਨੂੰ ਭੁੱਖ ਬੜੀ ਲੱਗਦੀ ਜਿਹੜਾ ਡਕਾਰ ਲਈ ਜਾ ਰਿਹਾ। ਪਰ ਇਹ ਇੱਕ ਅਜਿਹੀ ਬਿਮਾਰੀ ਵੱਲ ਸੰਕੇਤ ਵੀ ਕਰ ਸਕਦਾ ਹੈ ਜਿਸ ਦਾ ਤੁਹਾਨੂੰ ਅੰਦਾਜ਼ਾ ਵੀ ਨਹੀਂ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਡਾਕਟਰ ਵਿਵੇਕ ਆਹੂਜਾ ਸਾਹਿਬ, ਮਾਡਰਨ ਲੋਕਾਂ ਦੇ ਦੇਸੀ vaid ਔਰ ਜਿਨ੍ਹਾਂ ਨੂੰ ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਵੀ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ। ਸਾਡੇ ਨਾਲ ਹੀ ਅੱਜ ਸਮਝਾਂਗੇ ਕਿ ਜਿਨ੍ਹਾਂ ਨੂੰ ਵਾਰ-ਵਾਰ, ਕਈ ਵਾਰ ਹੁੰਦਾ ਕਿ ਡਾਕਟਰ ਸਾਹਿਬ ਦਾ ਕਹਿਣਾ ਕਿ ਹੱਥ ਲਗਾਏ ਤੇ ਵੀ ਡਕਾਰ ਆ ਜਾਂਦਾ, ਡਕਾਰਾਂ ਬਾਰੇ ਅਸੀਂ ਗੱਲਬਾਤ ਕਰਾਂਗੇ। ਉਹ ਕਹਿੰਦੇ ਨੇ ਜੀ ਕਿ ਪੱਦ, ਛਿੱਕ ਤੇ ਡਕਾਰ ਬੰਦੇ ਦੀ ਦੇਹ ਦੇ ਸ਼ਿੰਗਾਰ, ਜਿਹਨੂੰ ਨਹੀਂ ਆਉਂਦੇ ਇਹ ਉਹ ਬਿਮਾਰ ਹੀ ਬਿਮਾਰ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Haqeeqat TV Punjabi ਤੇ ਇੱਕ ਵਾਰ ਫੇਰ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਫਾਰੂਕੀ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਤੁਸੀਂ ਤੇ ਅੱਜ ਸਾਨੂੰ ਹੈਰਾਨ ਕਰ ਦਿੱਤਾ ਡਾਕਟਰ ਸਾਹਿਬ, ਇਹ ਕਹਿ ਕੇ ਵੀ ਅਗਰ ਕਿਸੇ ਨੂੰ ਵਾਰ-ਵਾਰ ਡਕਾਰ ਆਉਂਦੇ ਨੇ ਤਾਂ ਇੱਕ ਸਪੈਸੀਫਿਕ ਬਿਮਾਰੀ ਵੱਲ ਇਹ ਇੰਡੀਕੇਸ਼ਨ ਹੈ।
ਦੇਖੋ, ਡਕਾਰ ਰੂਟੀਨ ਵਿੱਚ ਆਉਣਾ ਚੰਗੀ ਗੱਲ ਹੈ। ਅਸੀਂ ਬੱਚਿਆਂ ਨੂੰ ਵੀ ਦੁੱਧ ਪਿਆ ਕੇ ਨਾ ਡਕਾਰ ਦਵਾਈ ਦਾ ਕਰਕੇ ਵੀ ਉਹ ਸਟਮਕ ਵਿੱਚ ਪਹੁੰਚ ਗਿਆ, ਸਟਮਕ ਦਾ ਢੱਕਣ ਬੰਦ ਹੋ ਗਿਆ, ਡਕਾਰ ਆ ਗਿਆ ਵੀ ਉਹ ਹਾਂ, ਸਟਮਕ ਢਿੱਡ ਦਾ ਵੀ ਢੱਕਣ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ। ਸਟਮਕ ਦਾ ਵੀ ਢੱਕਣ ਹੁੰਦਾ ਜੀ?
ਰੱਬ ਨੇ ਢਿੱਡ ਦਾ ਵੀ ਢੱਕਣ ਲਾਇਆ, ਦੋ ਢੱਕਣ ਲਾਏ ਹੈ।
ਅੱਛਾ ਜੀ,
ਇੱਕ ਢਿੱਡ ਜਿੱਥੋਂ ਸ਼ੁਰੂ ਹੁੰਦਾ ਉੱਥੇ, ਇੱਕ ਜਿੱਥੇ ਖਤਮ ਹੁੰਦਾ ਉੱਥੇ, ਦੋਵੇਂ ਪਾਸੇ ਢੱਕਣ ਲੱਗਿਆ ਹੋਇਆ।
ਠੀਕ ਹੈ। ਅੱਛਾ,
ਹਾਂ, ਤੇ ਸਾਡੇ ਕੋਲ ਐਸੇ ਮਰੀਜ਼ ਆਉਂਦੇ ਆ ਜਿਹੜੇ ਕਹਿੰਦੇ ਆ ਵੀ ਮੇਰਾ ਹੱਥ ਐਵੇਂ ਨੱਪੋ ਤੇ ਮੈਨੂੰ ਬਰਬ ਆ ਜਾਂਦਾ, ਡਕਾਰ ਆ ਜਾਂਦਾ।
ਠੀਕ ਹੈ, ਠੀਕ ਹੈ।
ਉਹ ਗੈਸ ਨਿਕਲਦੀ ਹੈ
ਦੱਬੇ ਤੇ
ਦੱਬੇ, ਜਿਵੇਂ ਇੱਥੋਂ ਦੱਬਿਆ।
ਨਹੀਂ, ਉਹ ਤਾਂ ਫਿਰ ਸਰੀਰ ਕਾਹਦਾ ਹੋ ਗਿਆ, ਤਾਂ ਗੁਬਾਰਾ ਹੋ ਗਿਆ ਜੀ ਡਾਕਟਰ ਸਾਹਿਬ।
ਤੇ ਤੁਸੀਂ ਦੇਖੇ ਨਹੀਂ ਹੈ, ਅਸੀਂ ਉਹ ਪੇਸ਼ੈਂਟਸ ਦੇਖਦੇ ਹਾਂ।
ਠੀਕ ਹੈ,
ਫਿਰ ਕੁਝ ਪੇਸ਼ੈਂਟਸ ਹੈ ਜਿਨ੍ਹਾਂ ਨੂੰ ਇੰਨੀ ਜ਼ਿਆਦਾ ਐਸਿਡਿਟੀ ਹੁੰਦੀ ਹੈ, ਉਹ ਸਾਰੀ ਰਾਤ ਬਰਬ ਲੈਂਦੇ ਰਹਿੰਦੇ ਹੈ, ਆਵਾਜ਼ ਕਰਦੇ ਰਹਿੰਦੇ ਹੈ ਤੇ ਡਕਾਰ ਆਈ ਜਾਂਦੇ ਹੈ।
ਠੀਕ ਹੈ,
ਉਹ ਡਕਾਰ ਗਲਤ ਹੈ।
ਓਕੇ,
ਜਿਹੜਾ ਖਾਣਾ ਖਾਣ ਤੋਂ ਬਾਅਦ ਜਾਂ ਬੱਚਿਆਂ ਨੂੰ ਅਸੀਂ ਦਵਾਉਂਦੇ ਹਾਂ ਸੈਟਲ ਹੋਣ ਵਾਸਤੇ, ਉਹ ਠੀਕ ਹੈ।
ਠੀਕ ਹੈ।
ਜੇ ਬਾਰ-ਬਾਰ ਡਕਾਰ ਆ ਰਿਹਾ, ਖੱਟਾ ਪਾਣੀ ਮੂੰਹ 'ਚ ਆ ਰਿਹਾ, ਸਵੇਰੇ ਉੱਠ ਕੇ ਖੱਟਾ ਪਾਣੀ ਮੂੰਹ 'ਚ ਆ ਜਾਂਦਾ ਹੈ, ਤੁਸੀਂ ਰਾਤੀ ਕੁਝ ਖਾਧਾ ਤੇ ਉਹਦਾ ਟੇਸਟ ਸਵੇਰੇ ਮੂੰਹ 'ਚ ਆ ਰਿਹਾ, ਰਾਤ ਨੂੰ ਲਾਰ ਡਿੱਗ ਰਹੀ ਹੈ, ਐਵੇਂ ਦੀ ਅਗਰ ਚੀਜ਼ ਤੁਹਾਡੇ ਨਾਲ ਹੋ ਰਹੀ ਹੈ ਤੇ ਇਹ ਸੰਕੇਤ ਹੈ ਕਿ ਤੁਹਾਨੂੰ ਕਿਤੇ ਨਾ ਕਿਤੇ
ਜੀ,
ਸਟਮਕ ਦੀ ਕੋਈ ਨਾ ਕੋਈ ਪ੍ਰੋਬਲਮ ਹੈ, ਚਾਹੇ ਉਹ ਅਲਸਰ ਹੈ ਸਟਮਕ ਦਾ, ਸਟਮਕ ਜਿਹਨੂੰ ਆਪਾਂ ਛਾਲੇ ਕਹਿ ਦਿੰਦੇ ਹਾਂ ਉਹ ਹੈ, ਜਾਂ ਤੁਸੀਂ ਫੈਟੀ ਲੀਵਰ ਵਾਲੇ ਪਾਸੇ ਜਾ ਰਹੇ ਹੋ, ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਨਹੀਂ ਹੈ, ਤੁਹਾਡੀ ਜਿਹੜੀ ਜਠਰ ਅਗਨੀ ਹੈ ਉਹ ਜਾਂ ਤੇ ਬਹੁਤ ਵੱਧ ਗਈ ਹੈ ਜਾਂ ਬਹੁਤ ਘੱਟ ਗਈ ਹੈ, ਉਹ ਸਮ ਹੋਣੀ ਚਾਹੀਦੀ ਹੈ, ਬਰਾਬਰ ਹੋਣੀ ਚਾਹੀਦੀ ਹੈ ਜੀ।
ਠੀਕ ਹੈ, ਠੀਕ ਹੈ, ਓਕੇ ਓਕੇ। ਡਾਕਟਰ ਸਾਹਿਬ, ਤੁਸੀਂ ਅਲਸਰਾਂ ਦੀ ਗੱਲ ਕੀਤੀ ਹੈ, ਇਹ ਅਲਸਰ ਤੇ ਜਿਹੜੇ ਜ਼ਖਮ ਹੁੰਦੇ ਨੇ, ਇਹ ਕੋਈ ਫਰਕ ਹੁੰਦਾ? ਛਾਲੇ ਤੇ ਜ਼ਖਮਾਂ 'ਚ ਵੀ ਕੋਈ ਫਰਕ ਹੈ ਜੀ ਜਿਹੜਾ ਅੰਦਰ ਹੋ ਜਾਂਦਾ?
ਦੇਖੋ, ਛਾਲੇ ਜ਼ਖਮ ਜਿਹੜੇ ਹੈ ਉਹ ਸੇਮ ਚੀਜ਼ ਹੈ।
ਠੀਕ ਹੈ,
ਇਹ ਜ਼ਖਮ ਢਿੱਡ ਦੇ ਅੰਦਰ ਹੋ ਜਾਂਦੇ ਆ।
ਠੀਕ ਹੈ।
ਜਦੋਂ ਸਾਡਾ ਢਿੱਡ ਖਰਾਬ ਹੁੰਦਾ ਨਾ, ਇਹ ਹੀ ਜ਼ਖਮ ਸਾਡੇ ਮੂੰਹ 'ਚ ਆ ਜਾਂਦੇ ਆ।
ਹੋ ਕਿਉਂ ਜਾਂਦੇ ਨੇ ਜੀ?
ਦੇਖੋ, ਐਸਿਡ ਹੈ ਅੰਦਰ, ਐਸਿਡ ਅੰਦਰ ਬਰਨ ਕਰਦਾ।
ਅੰਦਰ ਐਸਿਡ ਜੀ?
ਸਾਡੇ ਢਿੱਡ 'ਚ ਜੋ ਖਾਣਾ ਪਚਾਉਂਦਾ ਹੈ ਉਹ ਐਸਿਡ ਹੈ, ਉਹ ਖਾਣਾ ਪਚਾਉਂਦਾ ਹੈ।
ਹਾਂਜੀ, ਠੀਕ ਹੈ,
ਢਿੱਡ ਦੇ ਅੰਦਰ ਇੱਕ ਲਾਈਨਿੰਗ ਹੈਗੀ ਜਿਹੜੀ ਉਹ ਐਸਿਡ ਤੋਂ ਸਾਨੂੰ ਬਚਾ ਕੇ ਰੱਖਦੀ ਹੈ। ਜਦੋਂ ਅਸੀਂ ਗਲਤ ਖਾਣ ਪਾਨ ਲੈਂਦੇ ਹਾਂ, ਜਦੋਂ ਸਾਡਾ ਲੀਵਰ ਠੀਕ ਨਹੀਂ ਹੁੰਦਾ, ਜਦੋਂ ਉਹ ਐਂਜ਼ਾਈਮਸ ਬਾਈਲਸ ਠੀਕ ਨਹੀਂ ਸਕਰੀਟ ਕਰਦਾ, ਤੇ ਉੱਥੇ ਅਲਸਰ ਹੋਣੇ ਸ਼ੁਰੂ ਹੋ ਜਾਂਦੇ ਆ, ਛਾਲੇ ਪੈਣੇ ਸ਼ੁਰੂ ਹੋ ਜਾਂਦੇ ਆ। ਕੁਛ ਐਸੀ ਦਵਾਈਆਂ ਜਿਹਨੂੰ ਖਾਣ ਕਰਕੇ ਛਾਲੇ ਹੋ ਜਾਂਦੇ ਆ, ਜਿਵੇਂ ਖੂਨ ਪਤਲਾ ਕਰਨ ਦੀ ਇੱਕ ਦਵਾਈ ਹੈ ਇਕੋਸਪ੍ਰਿਨ, ਜਿਹਨੂੰ ਸਟੰਟ ਪਿਆ ਹੋਇਆ ਹੈ, ਜਿਹਨੂੰ ਉਹ ਦਵਾਈ ਚੱਲ ਰਹੀ ਹੈ ਬਿਨਾਂ ਸਟੰਟ ਪਏ, ਤੁਸੀਂ ਦੇਖੋ ਉਹਨਾਂ ਨੂੰ ਇੱਕ ਪ੍ਰੋਬਲਮ ਬੜੀ ਕਾਮਨ ਹੈ ਕਿ ਉਹਨਾਂ ਦੇ ਐਸਿਡਿਟੀ ਰਹਿੰਦੀ ਹੈ।
ਠੀਕ ਹੈ,
ਉਹ ਸਵੇਰੇ ਇੱਕ ਖਾਲੀ ਪੇਟ ਵਾਲਾ ਕੈਪਸੂਲ ਖਾ ਰਹੇ ਹੈ ਜਾਂ ਕੋਈ ਐਸੀ ਗੋਲੀ ਖਾ ਰਹੇ ਹੈ ਜਿਹਦੇ ਨਾਲ ਗੈਸ ਨਾ ਬਣੇ, ਐਸਿਡਿਟੀ ਨਾ ਬਣੇ।
ਹਾਂਜੀ ਹਾਂ,
ਉਹਦਾ ਕਾਰਨ ਕੀ ਹੈ? ਜਿਹੜੀ ਉਹ ਖੂਨ ਪਤਲਾ ਕਰਨ ਵਾਲੀ ਦਵਾਈ ਖਾ ਰਹੇ ਹੈ, ਉਹਦੇ ਕਰਕੇ ਢਿੱਡ 'ਚ ਅਲਸਰ ਹੋ ਜਾਂਦਾ।
ਓਕੇ
ਉਹ ਜਦੋਂ ਅਲਸਰ ਹੋ ਜਾਂਦਾ, ਜਦੋਂ ਬਾਈਲ ਆਉਂਦਾ, ਐਸਿਡ ਆਉਂਦਾ, ਉੱਥੇ ਲੱਗਦਾ ਤੇ ਉਹਨੂੰ ਜਲਨ ਹੁੰਦੀ ਹੈ।
ਓਕੇ,
ਜਦੋਂ ਉਹ ਜਲਨ ਹੁੰਦੀ ਹੈ, ਬੰਦਾ ਕਹਿੰਦਾ ਮੇਰਾ ਪੇਟ ਦੁਖਦਾ ਜੀ।
ਹਾਂਜੀ
ਡਾਕਟਰ ਕੋਲ ਜਾਂਦਾ, ਉਹ 7 ਦਿਨ ਵਾਸਤੇ ਐਂਟਾਸਿਡ ਦੇ ਦਿੰਦਾ, ਜਿਹੜੀ ਇਹ ਗੋਲੀਆਂ ਹੁੰਦੀਆਂ ਪੈਂਟੋਸਿਡ, ਓਮਿਪਰਾਜ਼ੋਲ, ਜਾਂ ਪੀਣ ਵਾਸਤੇ ਕੋਈ ਸਿਰਪ ਦੇਤਾ, ਨਾਲੇ 6-7 ਦਿਨ ਐਂਟੀਬਾਇਓਟਿਕ ਦਿੰਦਾ ਵੀ ਇਹ ਠੀਕ ਹੋ ਜਾਏਗਾ, ਪਰ ਉਹਦੀ ਜੜ੍ਹ ਦੇ ਉੱਤੇ ਕੰਮ ਨਹੀਂ ਹੁੰਦਾ।
ਹਾਂਜੀ ਹਾਂ, ਠੀਕ ਹੈ,
ਨਾ ਤੇ ਉਹ ਖੂਨ ਪਤਲਾ ਕਰਨ ਵਾਲੀ ਗੋਲੀ ਬੰਦ ਕਰਦੇ, ਕਿਉਂਕਿ ਕਰ ਨਹੀਂ ਸਕਦੇ ਉਹ, ਨਾ ਹੀ ਉਹ ਡਾਈਟ ਚੇਂਜ ਕਰਦੇ।
ਠੀਕ ਹੈ, ਠੀਕ ਹੈ,
ਡਾਈਟ ਮੇਨ ਰੀਜ਼ਨ ਹੈ, ਡਾਈਟ ਵਾਲੇ ਪਾਸੇ ਤੇ ਦੱਸਦੇ ਨਹੀਂ, ਗੋਲੀਆਂ ਵਾਲੇ ਪਾਸੇ ਤੁਹਾਨੂੰ ਲੈ ਜਾਂਦੇ।
ਠੀਕ ਹੈ। ਉਹ ਤਾਂ ਕਹਿੰਦੇ ਜਿਹੜਾ ਕੁਝ ਮਰਜ਼ੀ ਖਾਓ ਜੀ, ਬਸ ਆਹ ਦਵਾਈ ਟਾਈਮ ਨਾਲ ਲੈਂਦੇ ਰਹੋ।
ਹਾਂ, ਦਵਾਈ ਟਾਈਮ ਨਾਲ ਲੈਂਦੇ ਰਹੋ। ਤੇ ਸਭ ਤੋਂ ਵੱਡੀ ਗੱਲ, ਤੁਸੀਂ ਕਦੀ ਵੀ ਦੇਖੋ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ ਗਈ ਹੈ, ਸਭ ਨੂੰ ਪਤਾ ਹੈ ਹਾਰਟ ਦੀ ਪ੍ਰੋਬਲਮ, ਸ਼ੂਗਰ ਦੀ ਪ੍ਰੋਬਲਮ ਕਿਹਦੇ ਕਰਕੇ ਹੈ? ਡਾਈਟ ਕਰਕੇ ਹੈ।
ਠੀਕ ਹੈ,
ਤੁਸੀਂ ਡਾਕਟਰ ਕੋਲ ਚਲੇ ਜਾਓ, ਉਹ ਦਵਾਈ ਸਮਝਾਉਣ ਇਸ ਤੇ ਅੱਧਾ ਘੰਟਾ ਲਾਏਗਾ, ਡਾਈਟ ਇੱਕ ਸਕਿੰਟ 'ਚ ਸਮਝਾ ਦੇਗਾ।
ਠੀਕ ਹੈ,
ਕੁਛ ਨਹੀਂ ਜੀ, ਬਸ ਖੱਟੀ ਤਲੀ ਚੀਜ਼ਾਂ ਬੰਦ ਕਰ ਦੇ, ਬਾਕੀ ਜੋ ਮਰਜ਼ੀ ਖਾਓ। ਐ ਨਹੀਂ ਹੁੰਦਾ। ਕਾਰਨ ਡਾਈਟ ਹੈ।
ਠੀਕ ਹੈ,
ਡਾਈਟ ਤੇ ਤੇ ਅੱਧਾ ਘੰਟਾ ਲਾਣਾ ਚਾਹੀਦਾ, ਦਵਾਈ ਤੇ 2 ਮਿੰਟ ਲਾਣੇ ਚਾਹੀਦੇ ਆ।
ਠੀਕ ਹੈ, ਠੀਕ ਹੈ,
ਪੁੱਠਾ ਸਾਡੇ ਕਿਉਂਕਿ ਇੰਡਸਟਰੀ ਡਰਿਵਨ ਚੀਜ਼ਾਂ ਹੈ, ਸਾਨੂੰ ਫੋਕਸ ਕਰਨਾ ਚਾਹੀਦਾ ਡਾਈਟ ਦੇ ਉੱਤੇ। ਅਗਰ ਤੁਹਾਡੇ ਅਲਸਰ ਬਣ ਗਿਆ, ਉਹ ਸਾਈਨ ਹੈ ਕਿਤੇ ਨਾ ਕਿਤੇ। ਅਗਰ ਤੁਸੀਂ ਅਲਸਰ ਨੂੰ ਠੀਕ ਨਹੀਂ ਕਰੋਗੇ, ਸਾਡੇ ਕੋਲ ਬਹੁਤ ਪੇਸ਼ੈਂਟਸ ਆਉਂਦੇ ਹੈ ਜਿਹੜੇ ਐਂਡੋਸਕੋਪੀ ਕਰਾ ਕੇ ਆਉਂਦੇ ਹੈ, ਈਵਨ ਕਲੋਨੋਸਕੋਪੀ ਵੀ ਕਰਾ ਕੇ ਆ ਜਾਂਦੇ ਹੈ ਵੀ ਸਾਡੇ ਗੈਸ ਬਣਦੀ ਹੈ ਜੀ, ਸਾਡੇ ਉੱਪਰੋਂ ਵੀ ਪਾਈਪ ਪਾਤੀ, ਥੱਲੋਂ ਵੀ ਪਾਈਪ ਪਾਤੀ, ਉੱਪਰੋਂ ਕਹਿੰਦੇ ਆ ਜੀ ਅਲਸਰ ਹੈ। ਉਹਦਾ ਸੈਂਪਲ ਲਿੱਤਾ ਸੀ, ਸੈਂਪਲ ਵਿੱਚ ਕੁਝ ਨਹੀਂ ਆਇਆ। ਜਨਰਲੀ ਗੈਸਟ੍ਰਾਈਟਿਸ ਲਿਖਿਆ ਹੁੰਦਾ ਐਂਡੋਸਕੋਪੀ ਰਿਪੋਰਟ ਵਿੱਚ ਜਾਂ ਐਚ ਪਾਇਲੋਰੀ ਪੋਜ਼ਿਟਿਵ ਲਿਖਿਆ ਹੁੰਦਾ ਹੈ। ਉਹਨਾਂ ਦੀ ਜਿਹੜੀ ਬਾਇਓਪਸੀ ਦੀ ਰਿਪੋਰਟ ਆਉਂਦੀ ਹੈ, ਉਹ ਨੋਰਮਲ ਆਉਂਦੀ ਹੈ। ਈਸੋਫੇਗਸ ਦੇ ਅੰਦਰ ਅਲਸਰ ਬਣੇ ਹੋਏ ਹੈ, ਈਸੋਫੇਗਸ ਵੈਰਿਸਿਸ ਆ ਜਾਂਦਾ ਹੈ, ਖੂਨ ਦੀਆਂ ਨਾੜਾਂ ਪਤਲੀਆਂ ਹੋ ਗਈਆਂ, ਉੱਥੇ ਫੁੱਲ ਗਈਆਂ। ਇਹ ਚੀਜ਼ਾਂ ਐਂਡੋਸਕੋਪੀ ਰਿਪੋਰਟ 'ਚ ਆ ਜਾਂਦੀਆਂ, ਪਰ ਉਹਨਾਂ ਦਾ ਕੋਈ ਹੱਲ ਨਹੀਂ ਹੁੰਦਾ। ਉਹਨਾਂ ਦਾ ਹੱਲ ਆਯੁਰਵੇਦ ਵਿੱਚ ਹੈ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਸੀ, ਤੁਹਾਡੇ ਕੋਲੋਂ ਹੱਲ ਵੀ ਪੁੱਛਾਂਗੇ। ਦੇਖੋ, ਡਾਕਟਰ ਸਾਹਿਬ ਨੇ ਬਹੁਤ ਸਾਰੀਆਂ ਜਿਹੜੀਆਂ ਛੋਟੀ ਛੋਟੀਆਂ ਚੀਜ਼ਾਂ ਹੈਗੀਆਂ ਨੇ, ਜਿਹੜੀਆਂ ਆਮ ਕਰਕੇ ਸਾਡੇ ਰਸੋਈ ਘਰ ਦੇ ਵਿੱਚੋਂ ਮਿਲ ਜਾਂਦੇ ਨੇ ਜ਼ਿਆਦਾਤਰ, ਇੱਕ ਦੋ ਹੈਗੇ ਨੇ ਜਿਹੜੀਆਂ ਸਾਨੂੰ ਲੈਣੀਆਂ ਪੈਂਦੀਆਂ ਨੇ, ਪਰ ਜ਼ਿਆਦਾਤਰ ਮਿਲ ਜਾਂਦੇ ਨੇ। ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ ਕਿ ਜੀ ਬੰਦੇ ਨੇ ਘੰਟੇ 2 ਘੰਟੇ ਪਹਿਲਾਂ ਕੁਝ ਵੀ ਨਹੀਂ ਖਾਧਾ, ਉਸ ਤੋਂ ਬਾਅਦ ਪਾਣੀ ਪੀਤਾ, ਪਾਣੀ ਉਹ ਕਹਿੰਦਾ ਜੀ ਕਾਲਜੇ ਤੇ ਲੜ ਗਿਆ। ਇਹ ਕਾਲਜੇ ਤੇ ਲੜਦਾ ਹੈ ਜਾਂ ਫੂਡ ਪਾਈਪ 'ਚ ਲੜਦਾ ਜੀ?
ਦੇਖੋ, ਪਾਣੀ ਪੀਣੇ 'ਚ ਡਿਫਿਕਲਟੀ ਹੋਣਾ, ਮੁਸ਼ਕਲ ਹੋਣਾ, ਇਹਦੇ ਕਈ ਕਾਰਨ ਹੈ। ਇੱਕ ਕਾਰਨ ਤੇ ਇਹੀ ਹੋ ਸਕਦਾ ਹੈ ਕਿ ਤੁਹਾਡੀ ਮਸਲਸ ਵੀਕ ਹੋ ਗਈਆਂ, ਨਰਵਸ ਸਿਸਟਮ ਵੀਕ ਹੋ ਗਿਆ, ਉਹ ਜਿਹੜੀ ਕੰਟਰੈਕਸ਼ਨ ਰਿਲੈਕਸੇਸ਼ਨ ਹੋਣੀ ਹੈ, ਉਹ ਨਹੀਂ ਹੋਣ ਦਿੰਦੇ ਰਿਹਾ। ਇੱਕ ਕਾਰਨ ਇਹ ਹੋ ਸਕਦਾ ਕਿ ਉੱਥੇ ਕੋਈ ਜ਼ਖਮ ਪਿਆ। ਇੱਕ ਕਾਰਨ ਇਹ ਹੋ ਸਕਦਾ ਉਹਦੇ ਚ ਬਲੋਕੇਜ ਹੋਵੇ ਕਿਸੇ ਵੀ ਚੀਜ਼ ਕਰਕੇ, ਚਾਹੇ ਉਹ ਟਿਊਮਰ ਹੈ। ਇੱਕ ਕਾਰਨ ਹੋ ਸਕਦਾ GERD। GERD ਕਹਿੰਦੇ ਆ ਅਸੀਂ ਗੈਸਟ੍ਰੋ ਈਸੋਫੇਜੀਅਲ ਰਿਫਲਕਸ ਡਿਜ਼ੀਜ਼, ਪਿੱਤ, ਅਮਲ ਪਿੱਤ, ਮਤਲਬ ਜਿਹੜਾ ਐਸਿਡ ਢਿੱਡ 'ਚ ਬਣਿਆ ਉਹ ਉੱਪਰ ਨੂੰ ਉੱਠ ਗਿਆ, ਜਦੋਂ ਉਹ ਬਾਹਰ ਆ ਰਿਹਾ, ਉਹਦੇ ਕਰਕੇ ਵੀ ਪਾਣੀ ਪੀਣ 'ਚ ਡਿਫਿਕਲਟੀ ਹੁੰਦੀ ਹੈ। ਇਹਦੇ 'ਚੋਂ ਸਾਨੂੰ ਫਾਈਂਡ ਆਊਟ ਕਰਨਾ ਹੁੰਦਾ ਹੈ ਕਿ ਕਿਹੜੀ ਪ੍ਰੋਬਲਮ ਹੈ। ਪੇਸ਼ੈਂਟ ਜਦੋਂ ਸਾਨੂੰ ਡਿਸਕਸ ਕਰਦਾ, ਮੈਨੂੰ ਪਾਣੀ ਨਿਗਲਾਉਣ 'ਚ ਵੀ ਦਿੱਕਤ ਹੋ ਰਹੀ ਹੈ, ਰੋਟੀ ਖਾਣ 'ਚ ਦਿੱਕਤ ਹੋ ਰਹੀ ਹੈ, ਤੇ ਸਾਨੂੰ ਇਹ ਸਾਰੀ ਚੀਜ਼ਾਂ ਤੇ ਵਰਕਆਊਟ ਕਰਨਾ ਹੁੰਦਾ ਹੈ ਤੇ ਉਹਦੇ ਅਕੋਰਡਿੰਗ ਅਸੀਂ ਪ੍ਰੋਸੈਸ ਸ਼ੁਰੂ ਕਰ ਲੈਂਦੇ ਹਾਂ ਕਿ ਇਹ ਪਾਣੀ ਕੋਈ ਚੀਜ਼ ਅੜਨ ਕਰਕੇ ਦਿੱਕਤ ਹੈ ਜਾਂ ਇਹਦੇ ਅਲਸਰ ਹੋ ਗਏ ਹੈ ਉਹਦੇ ਕਰਕੇ ਦਿੱਕਤ ਹੈ। ਪਰ ਉਹਦਾ ਇਲਾਜ ਆਯੁਰਵੇਦ 'ਚ ਹੈ ਔਰ 100% ਇਲਾਜ ਹੁੰਦਾ ਹੈ ਉਹਦਾ।
ਅੱਛਾ ਡਾਕਟਰ ਸਾਹਿਬ, ਜਿਨ੍ਹਾਂ ਦੇ ਅਲਸਰ ਹੋ ਗਿਆ ਜਾਂ ਛਾਲੇ ਹੋ ਗਏ, ਫੂਡ ਪਾਈਪ ਦੇ ਵਿੱਚ ਹੋ ਗਏ ਜਾਂ ਪੇਟ 'ਚ ਹੋ ਗਏ, ਉਹਦੀ ਨਿਸ਼ਾਨੀਆਂ ਕੀ ਬਣਨਗੀਆਂ? ਮਤਲਬ ਸਾਨੂੰ ਕਿਵੇਂ, ਤੁਸੀਂ ਤੇ ਚਲੋ ਬੰਦੇ ਨੂੰ ਹੱਥ ਲਾ ਕੇ ਡਕਾਰ ਮਰਵਾ ਕੇ ਪਤਾ ਕਰ ਲੈਂਦੇ ਹੋ, ਤੇ ਪਰ ਇੱਕ ਆਮ ਬੰਦਾ ਜਿਹੜਾ ਇਸ ਵੇਲੇ ਵੀਡੀਓ ਦੇਖ ਰਿਹਾ, ਉਹਨੂੰ ਕਿਵੇਂ ਪਤਾ ਲੱਗੇ ਵੀ ਜਿਹੜੀ ਮੇਰੀ ਪ੍ਰੋਬਲਮ ਹੈਗੀ ਹੈ ਇਹ ਛਾਲਿਆਂ ਕਰਕੇ ਆ ਰਹੀ ਹੈ, ਗੈਸ ਤੇਜ਼ਾਬ ਕਰਕੇ ਆ ਰਹੀ ਹੈ, ਉਹ ਕਿਵੇਂ ਪਤਾ ਲੱਗੇਗਾ?
ਦੇਖੋ, ਸਾਡੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਆ, 90% ਪੇਸ਼ੈਂਟ ਉਹ ਆਉਂਦਾ ਸਾਡੇ ਕੋਲ ਜਿਹੜਾ ਪੇਸ਼ੈਂਟ ਸਾਰੇ ਟੈਸਟ ਕਰਾ ਚੁੱਕਿਆ ਹੁੰਦਾ।
ਡਾਕਟਰ ਬਣਿਆ ਹੁੰਦਾ।
ਉਹ ਆਪ ਡਾਕਟਰ ਬਣਿਆ ਹੁੰਦਾ। ਉਹਨੂੰ ਇਹ ਪਤਾ ਹੁੰਦਾ ਮੇਰੇ ਛਾਲੇ ਆ। ਉਹਦੇ ਕੋਲ ਐਂਡੋਸਕੋਪੀ, ਕਲੋਨੋਸਕੋਪੀ, ਅਲਟਰਾਸਾਊਂਡ, ਦਵਾਈਆਂ ਦੀ ਪਰਚੇ, ਇੰਨੀ ਵੱਡੀ ਵੱਡੀ ਫਾਈਲਾਂ ਹੁੰਦੀਆਂ ਵੀ ਮੈਂ 2 ਸਾਲ ਤੋਂ ਦਵਾਈ ਲੈ ਰਿਹਾ ਜੀ, ਮੇਰੇ ਅਲਸਰ ਹੈ, ਮੇਰੇ ਅਲਸਰ ਨਹੀਂ ਠੀਕ ਹੋ ਰਹੇ।
ਨਾਲੇ ਫਾਈਬਰੋ ਸਕੈਨ, ਲੀਵਰ ਫੈਟੀ, ਸਾਰੀ ਰਿਪੋਰਟਾਂ ਲੈ ਕੇ ਆਉਂਦਾ। ਉਹਨਾਂ ਦੇ ਪਤਾ ਹੀ ਹੁੰਦਾ। ਜਿਹੜਾ ਆਮ ਆਦਮੀ ਹੈ, ਉਹਨੂੰ ਕਿੱਦਾਂ ਪਤਾ ਲੱਗੇ? ਉਹਦਾ ਤਰੀਕਾ ਇੱਕ ਹੀ ਹੈ ਕਿ ਉਹਦੇ ਢਿੱਡ 'ਚ ਰੋਟੀ ਖਾਣ ਤੋਂ ਪਹਿਲੇ ਜਲਨ ਹੁੰਦੀ ਹੈ। ਜਿਵੇਂ ਹੀ ਉਹ ਰੋਟੀ ਖਾਂਦਾ ਹੈ, ਦਰਦ ਬੰਦ ਹੋ ਜਾਂਦੀ ਹੈ ਉਹਨੂੰ। ਜਿਵੇਂ ਹੀ ਉਹ ਖਾਲੀ ਪੇਟ ਹੁੰਦਾ, ਉਹਨੂੰ ਦਰਦ ਹੁੰਦੀ ਹੈ। ਜਦੋਂ ਖਾਲੀ ਪੇਟ ਦਰਦ ਹੁੰਦੀ ਹੈ, ਇਹਦਾ ਮਤਲਬ ਹੈ ਬਾਈਲ ਢਿੱਡ 'ਚ ਆਇਆ, ਉਹਨੇ ਜਲਨ ਕੀਤੀ ਉੱਥੇ ਤੇ ਉਹ ਇਹ ਕਹਿੰਦਾ ਜੀ ਮੇਰੇ ਢਿੱਡ 'ਚ ਪੀੜ ਹੋ ਰਹੀ ਹੈ। ਅਗਰ ਉਹ ਢਿੱਡ 'ਚ ਪੀੜ ਹੈ, ਖੱਟੇ ਡਕਾਰ ਆਉਂਦੇ ਆ ਸਵੇਰੇ, ਮੂੰਹ 'ਚ ਖੱਟਾ ਪਾਣੀ ਆਉਂਦਾ ਹੈ, ਅਫਾਰਾ ਹੋ ਜਾਂਦਾ ਹੈ। ਜਿਵੇਂ ਸਵੇਰੇ ਤੁਸੀਂ ਨਾਸ਼ਤਾ ਕੀਤਾ, ਸਾਡੇ ਪੰਜਾਬੀਆਂ ਦੀ ਆਦਤ ਹੈ ਸਵੇਰੇ ਪਰਾਂਠੇ ਖਾਣ ਦੀ, ਤੁਸੀਂ ਪਰਾਂਠੇ ਖਾਦੇ ਤੇ ਰਾਤ ਦੁਪਹਿਰ ਦੀ ਰੋਟੀ ਖਾਣ ਦਾ ਮਨ ਨਹੀਂ ਕਰਦਾ, ਤੇ ਇਹ ਸਮਝੋ ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਨਹੀਂ ਹੈ। ਜਦੋਂ ਉਹ ਠੀਕ ਨਹੀਂ ਹੈ ਤੇ ਇਮੀਡੀਏਟਲੀ ਡਾਕਟਰ ਨੂੰ ਦਿਖਾਓ, ਚੰਗੇ vaid ਨੂੰ ਦਿਖਾਓ, ਤਾਂ ਕਿ ਤੁਹਾਡੀ ਉਹ ਅਮਲ ਪਿੱਤ ਦੀ ਜਿਹੜੀ ਸ਼ਿਕਾਇਤ ਹੈ, ਡਾਈਜੈਸ਼ਨ ਦੀ ਜਿਹੜੀ ਸ਼ਿਕਾਇਤ ਹੈ, ਉਹਦੀ ਠੀਕ ਕਰੇ। ਔਰ ayurveda ਵਿੱਚ ਬਹੁਤ ਐਸੀ ਚੀਜ਼ਾਂ ਹੈ, ਘਰੇਲੂ ਨੁਸਖੇ ਹੈ, ਸੌਂਫ, ਜੀਰਾ, ਧਨੀਆ, ਅਜਵੈਨ। ਅਸੀਂ ਰੂਟੀਨ ਦੱਸਨੇ ਆ, ਜੀਰਾ ਪੀਓ, ਧਨੀਆ ਪੀਓ, ਸੌਂਫ ਪੀਓ, ਅਜਵੈਨ ਦਾ ਫੱਕੀ ਲਓ, ਅਸੀਂ ਦੱਸਨੇ ਆ। ਫਿਰ ਅਸੀਂ ਦੱਸਨੇ ਹੁੰਦੇ ਆ ਕੁਟਕੀ, ਕਾਲਮੇਘ, ਨਵਾਇਸ ਲਓ, ਇਹ ਸਾਰੀ ਚੀਜ਼ਾਂ ਦੀ ਵਰਤੋਂ ਕਰੋ। ਇਹ ਸਾਰੀ ਚੀਜ਼ਾਂ ਅਲਸਰ ਤੇ ਕੰਮ ਕਰਦੀਆਂ ਜੀ।
ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਹੁਣ ਸਾਨੂੰ ਜਿਵੇਂ ਤੁਸੀਂ ਦੱਸਿਆ ਹੈ, ਤੇ ਇਹਦਾ ਨੁਸਖਾ ਫਾਰਮੂਲਾ ਕਿਵੇਂ ਬਣਾਉਣਾ ਹੈ ਜੀ? ਜਿਨ੍ਹਾਂ ਨੂੰ ਬਹੁਤ ਵਾਰ ਹੁੰਦੇ ਜੀ ਗੈਸ ਇੰਨੀ ਜ਼ਿਆਦਾ, ਤੇਜ਼ਾਬ ਇੰਨਾ ਜ਼ਿਆਦਾ ਬਣਦਾ ਹੈ ਕਿ ਬੰਦਾ ਸੁੱਕ ਕੇ ਲੱਕੜ ਬਣ ਜਾਂਦਾ ਜੀ।
ਦੇਖੋ, ਗੈਸ ਤੇਜ਼ਾਬ ਅਗਰ ਤੁਹਾਡਾ ਬਣ ਰਿਹਾ ਰੈਗੂਲਰ, ਤੁਹਾਡਾ ਡਾਈਜੈਸਟਿਵ ਸਿਸਟਮ ਖਰਾਬ ਹੋ ਜਾਏਗਾ, ਅਫਾਰਾ ਬਣੇਗਾ, ਐਸਿਡਿਟੀ ਬਣੇਗੀ, ਖੱਟੇ ਡਕਾਰ ਆਣਗੇ, ਹੌਲੀ ਹੌਲੀ ਕਬਜ਼ ਰਹਿਣ ਲੱਗ ਜੇਗੀ। ਕਬਜ਼ ਰਹੇਗੀ ਤੇ ਬਵਾਸੀਰ ਬਣ ਜੇਗੀ, ਪਾਇਲਸ ਬਣ ਜੇਗੀ। ਗੈਸ ਐਸਿਡ ਬਣੇਗਾ ਸਟਮਕ ਵਿੱਚ, ਐਸਿਡ ਤੁਹਾਡੇ ਬਲੱਡ ਵਿੱਚ ਜਾਏਗਾ, ਬੀਪੀ ਦੀ ਸ਼ਿਕਾਇਤ ਕਰੇਗਾ। ਮੈਂ ਕਈ ਵਾਰੀ ਦੱਸਣਾ, ਐਸਿਡ ਵਧੇਗਾ, ਯੂਰਿਕ ਐਸਿਡ ਵਧੇਗਾ, ਉਹ ਤੁਹਾਡੇ ਜੋੜਾਂ 'ਚ ਦਰਦ ਕਰੇਗਾ। ਵਾਯੂ ਵੱਧ ਜੇਗੀ ਐਸਿਡ ਖਰਾਬ ਹੋਣ ਕਰਕੇ, ਆਮ ਵਾਤ ਬਣੇਗੀ ਜਿਹਨੂੰ ਰਿਊਮੇਟੋਇਡ ਆਰਥਰਾਈਟਿਸ ਕਹਿੰਦੇ ਆ, ਤੁਹਾਡੇ ਜੋੜਾਂ ਨੂੰ ਖਰਾਬ ਕਰੇਗੀ। ਸਿਰਫ ਕੱਲਾ ਡਾਈਜੈਸਟਿਵ ਸਿਸਟਮ ਅਗਰ ਤੁਹਾਡਾ ਖਰਾਬ ਹੋ ਗਿਆ, ਉਹ ਸਾਰੀ ਬਿਮਾਰੀਆਂ ਦੀ ਜੜ ਹੈ। ਈਵਨ ਕਿ ਸਭ ਤੋਂ ਭਿਆਨਕ ਰੋਗ ਜਿਹੜਾ ਹੈ ਕੈਂਸਰ, ਉਹ ਵੀ ਕਿਤੇ ਨਾ ਕਿਤੇ ਦੇਣ ਹੈ ਇਸ ਐਸਿਡਿਟੀ ਦੀ। ਅਗਰ ਤੁਹਾਨੂੰ ਐਸਿਡਿਟੀ ਰਹਿੰਦੀ ਹੈ, ਢਿੱਡ 'ਚ ਅਲਸਰ ਹੈ, ਅਲਸਰ ਠੀਕ ਨਹੀਂ ਹੋ ਰਿਹਾ, ਉਹ ਕੈਂਸਰ ਦਾ ਰੂਪ ਲੈ ਲੇਗਾ। ਇਹਦੇ ਤੋਂ ਡਰਨਾ ਨਹੀਂ ਹੈ, ਪਰ ਸਮੇਂ ਰਹਿੰਦੇ ਇਹਦਾ ਇਲਾਜ ਕਰਾਉਣਾ ਹੈ। ਜਦੋਂ ਤੁਹਾਨੂੰ ਐਸਿਡਿਟੀ ਠੀਕ ਨਹੀਂ ਹੁੰਦੀ, ਤੁਹਾਡਾ ਲੀਵਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ, ਫੈਟੀ ਲੀਵਰ ਗ੍ਰੇਡ 1, 2, 3 ਹੋਣਾ ਸ਼ੁਰੂ ਹੋ ਜਾਂਦਾ ਹੈ। ਫੈਟੀ ਲੀਵਰ ਵਾਸਤੇ ਮੈਂ ਕਈ ਵਾਰੀ ਦੱਸਣਾ ਤੁਹਾਨੂੰ ਫਾਰਮੂਲਾ, ਭੂਮੀ ਆਂਵਲਾ, ਕਾਲਮੇਘ, ਪੁਨਰਨਵਾ, ਇਹ ਤਿੰਨੋਂ ਚੀਜ਼ਾਂ ਦੀ ਵਰਤੋਂ ਕਰਨ ਲੱਗ ਜਾਓ। ਤਿੰਨਾਂ ਨੂੰ 50-50 ਗ੍ਰਾਮ ਲੈ ਕੇ ਡੱਬੇ 'ਚ ਮਿਕਸ ਕਰ ਲਓ। ਇਹਦੀ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਲੈਣ ਲੱਗ ਜਾਓ ਗੁਨਗੁਨੇ ਪਾਣੀ ਨਾਲ, ਤੁਹਾਡਾ ਫੈਟੀ ਲੀਵਰ ਠੀਕ ਹੋਣਾ ਸ਼ੁਰੂ ਹੋ ਜਾਏਗਾ।
ਕਿਸੇ ਨੂੰ ਫੈਟੀ ਲੀਵਰ ਹੈ, ਇਹ ਨੁਸਖਾ ਉਹਦੇ ਨਾਲ ਜ਼ਰੂਰ ਸ਼ੇਅਰ ਕਰਨਾ ਹੈ, ਜਿਹੜਾ ਮੈਂ ਦੱਸਿਆ, ਭੂਮੀ ਆਂਵਲਾ, ਪੁਨਰਨਵਾ ਤੇ ਕਾਲਮੇਘ, 50-50 ਗ੍ਰਾਮ, ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ। ਜੇ ਤੁਹਾਡਾ ਕਬਜ਼ ਦੀ ਪ੍ਰੋਬਲਮ ਹੈ, ਛੋਟੀ ਹਰੜ, ਵੱਡੀ ਹਰੜ ਹੁੰਦੀ ਹੈ, ਉਹਦਾ ਪਾਊਡਰ ਲੈਣਾ ਸ਼ੁਰੂ ਕਰ ਦਿਓ। ਅੱਧਾ ਚਮਚ ਪਾਊਡਰ ਲੈਣਾ ਸ਼ੁਰੂ ਕਰ ਦਿਓ ਹਰੜ ਦਾ ਰਾਤ ਨੂੰ। ਕੱਲੀ ਹਰੜ ਹੀ ਠੀਕ ਕਰ ਦਿੰਦੀ ਹੈ। ਆਯੁਰਵੇਦ ਦਾ ਰਾਮਬਾਣ ਔਸ਼ਧੀ, ਇਕਲ ਔਸ਼ਧੀ 'ਚ ਸਭ ਤੋਂ ਵਧੀਆ ਜਿਹੜੀ ਜੜੀ ਬੂਟੀ ਦੱਸੀ ਗਈ ਹੈ, ਜਿਹਨੂੰ ਅੰਮ੍ਰਿਤ ਦੇ ਸਮਾਨ ਵੀ ਦੱਸਿਆ ਗਿਆ ਹੈ, ਉਹ ਹੈ ਹਰੜ।
ਛੋਟੀ ਛੋਟੀ ਵੱਡੀ ਕੋਈ ਵੀ ਕਬਜ਼ ਪੂਰੀ ਤਰੀਕੇ ਨਾਲ
ਪੂਰੇ ਤਰੀਕੇ ਨਾਲ ਠੀਕ ਹੋ ਜਾਂਦੀ ਹੈ। ਤੁਸੀਂ ਹਰੜ ਦਾ ਪਾਊਡਰ ਲੈਣਾ ਸ਼ੁਰੂ ਕਰੋ, ਤੁਹਾਡੀ ਕਬਜ਼ ਦੀ ਪ੍ਰੋਬਲਮ ਠੀਕ ਹੋਣੀ ਸ਼ੁਰੂ ਹੋ ਜਾਏਗੀ। ਫਿਰ ਅਸੀਂ ਗੱਲ ਕਰਨੇ ਆ, ਜੇ ਤੁਹਾਨੂੰ ਅਲਸਰ ਹੋ ਗਿਆ। ਅਲਸਰ ਹੋ ਗਿਆ ਤੇ ਆਯੁਰਵੇਦ ਵਿੱਚ ਬਹੁਤ ਐਸੀ ਚੀਜ਼ਾਂ ਹੈ, ਜਿਵੇਂ ਮੈਂ ਤੁਹਾਨੂੰ ਇੱਥੇ ਦਿਖਾਉਣ ਵਾਸਤੇ ਵੀ ਰੱਖੀਆਂ ਹੈ। ਪਰਵਾਲ ਪਿਸ਼ਟੀ ਹੈ, ਸ਼ੰਖ ਭਸਮ ਹੈ, ਇਹ ਵੀ ਪੱਤੀਗਰ ਚੂਰਨ ਹੈ, ਇਹ ਵੀ ਪੱਤੀਗਰ ਚੂਰਨ ਹੁੰਦਾ ਹੈ ਇੱਕ, ਇਹ ਹੈ ਕਾਮਦੁੱਧਾ ਰਸ ਹੈ, ਸੂਤ ਸ਼ੇਖਰ ਰਸ ਹੈ। ਇਹਨਾਂ ਦਾ ਪੇਸ਼ੈਂਟ ਦੇ ਅਕੋਰਡਿੰਗ ਫਾਰਮੂਲਾ ਬਣਾ ਕੇ ਉਹਨੂੰ ਅਸੀਂ ਦਿੰਨੇ ਆ। ਪਹਿਲੇ ਦਿਨ ਤੋਂ ਉਹਨੂੰ ਅਲਸਰ, ਜਿਹੜਾ ਢਿੱਡੇ 'ਚ ਅਲਸਰ ਹੈ, ਉਹਦੇ 'ਚ ਆਰਾਮ ਆਉਣਾ ਸ਼ੁਰੂ ਹੋ ਜਾਂਦਾ ਹੈ। ਪਹਿਲੇ ਦਿਨ ਤੋਂ, ਪਹਿਲੀ ਡੋਜ਼ ਤੋਂ ਉਹਨੂੰ ਇਹ ਫੀਲਿੰਗ ਹੋ ਜਾਂਦੀ ਹੈ ਕਿ ਮੈਨੂੰ ਹੁਣ ਗੈਸ ਦੀ ਪ੍ਰੋਬਲਮ ਨਹੀਂ ਹੈ, ਮੈਨੂੰ ਜਿਹੜਾ ਖੱਟੇ ਡਕਾਰ ਆਉਂਦੇ ਸੀ ਉਹ ਘਟ ਗਏ ਹੈ। ਕਿਸੇ ਵੀ ਚੰਗੇ vaid ਨੂੰ ਦਿਖਾ ਕੇ ਤੁਸੀਂ ਉਹਨੂੰ ਕਹਿਣਾ ਹੈ, ਮੈਨੂੰ ਇਹ ਵੀ ਪੱਤੀਗਰ, ਸ਼ੂਤ ਸ਼ੇਖਰ, ਪ੍ਰਵਾਲ ਪਿਸ਼ਟੀ, ਕਾਮਦੁੱਧਾ ਰਸ, ਸ਼ੰਖ ਭਸਮ ਵਾਲਾ ਫਾਰਮੂਲਾ ਦੇ ਦੇ। ਮੇਰੇ ਕੋਲ ਆਉਣ ਦੀ ਵੀ ਲੋੜ ਨਹੀਂ ਹੈ। ਉਹਨੂੰ ਇਹ ਵੀਡੀਓ ਦਿਖਾਣੀ ਹੈ, ਉਹਨੂੰ ਕਹਿਣੀ ਹੈ, ਇਹ ਜਿਹੜੀ ਚੀਜ਼ਾਂ ਡਾਕਟਰ ਨੇ ਦੱਸੀਆਂ, ਇਹਦੀ ਕਿੰਨੀ ਕਿੰਨੀ ਮਾਤਰਾ ਲੈਣੀ ਹੈ। ਲੈਣੀ vaid ਤੋਂ ਹੈ, ਆਪਣੇ ਆਪ ਡਾਕਟਰੀ ਨਹੀਂ ਕਰਨੀ। ਪੰਸਾਰੀ ਦੇ ਦੁਕਾਨ ਤੋਂ ਜਾ ਕੇ ਸਮਾਨ ਨਹੀਂ ਖਰੀਦਣਾ। ਚੰਗੇ vaid ਨੂੰ ਦਿਖਾਓ, ਉਹਨੂੰ ਵੀਡੀਓ ਵੀ ਦਿਖਾਉਣ ਦੀ ਲੋੜ ਨਹੀਂ, ਉਹ ਆਪੇ ਹੀ ਦੇ ਦੂਗਾ ਦਵਾਈ। ਉਹਨੂੰ ਪਤਾ ਹੈ ਵੀ ਇਹ ਫਾਰਮੂਲਾ ਆਯੁਰਵੇਦ ਦੇ ਗ੍ਰੰਥ 'ਚ ਲਿਖਿਆ। ਜਿਹੜੇ ਗ੍ਰੰਥ ਹੈ ਵੱਡੇ ਵੱਡੇ, ਇਹਨਾਂ 'ਚ ਇਹ ਫਾਰਮੂਲੇ ਲਿਖੇ ਹੁੰਦੇ ਆ। ਇਹ ਫਾਰਮੂਲੇ ਸਾਰੇ vaid ਨੂੰ ਪਤਾ ਹੈ, ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਨਾ, ਇਹ ਵੀ ਪੱਤੀਗਰ, ਕਾਮ ਦੁੱਧਾ, ਸ਼ੰਖ ਭਸਮ, ਮੁਕਤਾ ਸ਼ੁਕਤੀ, ਮੁਕਤਾ ਪਿਸ਼ਟੀ, ਇਹ ਸੂਤ ਸ਼ਿਖਰ ਰਸ, ਇਹ ਚੀਜ਼ਾਂ ਦੀ ਵਰਤੋਂ ਕਰਕੇ ਉਹਨਾਂ ਨੂੰ ਪਤਾ ਹੈ ਕਿੰਨੀ ਕਿੰਨੀ ਮਿਲਾਣੀ ਹੈ। ਉਹ ਮਿਲਾ ਕੇ ਤੁਹਾਨੂੰ ਪੁੜੀਆ ਦੇ ਦੇਣਗੇ ਜਾਂ ਪਾਊਡਰ ਬਣਾ ਕੇ ਦੇ ਦੇਣਗੇ। ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਇਹਦੀ ਵਰਤੋਂ ਕਰਨਾ ਸ਼ੁਰੂ ਕਰੋ। ਕਿਆ ਹੀ ਬਾਤ ਹੈ!
ਤੇ ਫਿਰ ਡਾਕਟਰ ਸਾਹਿਬ, ਇਹ ਨੁਸਖਾ ਫਾਰਮੂਲਾ ਕੀ ਹੈਗਾ ਜਿਹੜਾ ਤੁਸੀਂ ਰੱਖਿਆ ਹੋਇਆ?
ਇਹ ਮੈਂ ਉਹੀ ਤੁਹਾਨੂੰ ਦਿਖਾਉਣ ਵਾਸਤੇ ਰੱਖਿਆ ਹੈ। ਵੱਡੀ ਹਰੜ, ਛੋਟੀ ਹਰੜ, ਜਿਹੜੀ ਭੂਮੀ ਆਂਵਲਾ ਹੈ, ਪੁਨਰਨਵਾ ਹੈ, ਕੁਟਕੀ ਹੈ, ਇਹ ਸਾਰੀ ਚੀਜ਼ਾਂ ਲੀਵਰ ਤੇ ਡਾਈਜੈਸਟਿਵ ਸਿਸਟਮ ਤੇ ਕੰਮ ਕਰਦੀਆਂ। ਇਹ 6 ਦੀ 6 ਚੀਜ਼ਾਂ ਦੀ ਤੁਸੀਂ 50-50 ਗ੍ਰਾਮ ਲੈ ਲੈਣਾ ਹੈ। ਛੋਟੀ ਹਰੜ 50 ਗ੍ਰਾਮ ਲੈ ਲਓ, ਕੁਟਕੀ 50 ਗ੍ਰਾਮ ਲੈ ਲਓ, ਕਾਲਮੇਘ 50 ਗ੍ਰਾਮ ਲੈ ਲਓ, ਵੱਡੀ ਹਰੜ ਦਾ ਪਾਊਡਰ 50 ਗ੍ਰਾਮ, ਭੂਮੀ ਆਂਵਲਾ 50 ਗ੍ਰਾਮ, ਪੁਨਰਨਵਾ 50 ਗ੍ਰਾਮ। ਇਹ ਸਾਰੀ ਚੀਜ਼ਾਂ 50-50 ਗ੍ਰਾਮ ਲੈ ਕੇ ਮਿਕਸ ਕਰ ਲਓ। ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਗੁਨਗੁਨੇ ਪਾਣੀ ਨਾਲ ਲੈਣਾ ਸ਼ੁਰੂ ਕਰੋ। ਤੁਹਾਡੀ ਕਬਜ਼ ਠੀਕ ਹੋ ਜਾਏਗੀ, ਐਸਿਡਿਟੀ ਠੀਕ ਹੋ ਜਾਏਗੀ, ਅਫਾਰਾ ਠੀਕ ਹੋ ਜਾਏਗਾ, ਜਿਹੜਾ ਘੰਟਾ ਘੰਟਾ ਟਾਇਲਟ 'ਚ ਬਹਿਣਾ ਪੈਂਦਾ ਉਹ ਨਹੀਂ ਬਹਿਣਾ ਪਏਗਾ, ਪੇਟ ਬਿਲਕੁਲ ਖੁੱਲ ਕੇ ਸਾਫ਼ ਹੋਏਗਾ, ਫੈਟੀ ਲੀਵਰ ਇਹਦੇ ਨਾਲ ਹੀ ਠੀਕ ਹੋ ਜਾਏਗਾ।
ਚਾਹੇ ਤੁਹਾਡਾ ਸਿਰੋਸਿਸ ਆਫ ਲੀਵਰ ਹੈ, ਫੈਟੀ ਲੀਵਰ ਗ੍ਰੇਡ 3 ਹੈ, ਉੱਥੋਂ ਸ਼ੁਰੂ ਹੋ ਜਾਏਗਾ। ਨਾਲੇ ਜੇ ਤੁਹਾਨੂੰ ਲੱਗਦਾ ਵੀ ਮੇਰੀ ਪ੍ਰੋਬਲਮ ਬਹੁਤ ਜ਼ਿਆਦਾ ਹੈ, ਫਿਰ ਇਹ ਫਾਰਮੂਲੇ ਡਾਕਟਰ ਦੀ ਸਲਾਹ ਦੇ ਨਾਲ ਲੈਣੇ ਹੈ। ਜੇ ਇਹ ਵੀ ਨਹੀਂ ਕਾਬੂ ਆ ਰਹੇ, ਤੁਹਾਡੇ ਕੋਲ ਟਾਈਮ ਨਹੀਂ ਹੈ, ਫਿਰ ਇਹ ਅਸੀਂ ਰਾਮਬਾਣ ਚੀਜ਼ ਬਣਾਈ ਹੋਈ ਹੈ ਇਹਦੇ ਵਾਸਤੇ।
ਠੀਕ ਹੈ ਜੀ। ਇੱਕ ਸਰਵ ਰੋਗ ਕਾੜਾ ਵੀ ਬਣਾਇਆ ਹੋਇਆ ਜੀ।
ਸਰਵ ਰੋਗ ਕਾੜਾ ਬੜਾ ਸਰਵ ਰੋਗ ਕਾੜਾ ਸਾਡਾ ਬੜਾ ਫੇਮਸ ਹੈ ਜੀ ਤੇ ਬਹੁਤ ਇਹਦੀ ਮੰਗ ਹੈ ਪੰਜਾਬ ਵਿੱਚ, ਬਾਹਰ ਦੇ ਮੁਲਕਾਂ ਵਿੱਚ, ਤੇ ਬਾਹਰ ਬਹੁਤ ਜਾਂਦਾ ਹੈ ਸਰਵ ਰੋਗ ਨਾਸ਼ਕ ਕਾੜਾ।
ਬਹੁਤ ਲੋਕਾਂ ਨੇ ਧੰਨਵਾਦ ਕੀਤਾ ਜੀ।
ਇਹਦੇ ਚ 32 ਤੋਂ ਵੱਧ ਜੜੀ ਬੂਟੀਆਂ ਅਸੀਂ ਪਾਈਆਂ, ਜਿਹੜੀ ਜੜੀ ਬੂਟੀਆਂ ਕੰਮ ਕਰਦੀਆਂ ਬ੍ਰੇਨ ਦੇ ਉੱਤੇ, ਲੀਵਰ ਦੇ ਉੱਤੇ, ਲੰਗਸ ਦੇ ਉੱਤੇ, ਹਾਰਟ ਦੇ ਉੱਤੇ, ਕਿਡਨੀ ਦੇ ਉੱਤੇ, ਸਾਰੇ ਮੇਨ ਆਰਗਨਸ ਹੈ, ਉਹਨਾਂ ਨੂੰ ਡੀਟੌਕਸੀਫਾਈ ਕਰਦਾ ਹੈ। ਇਹਦੇ ਚੋਂ ਸਾਰੀ ਜੜੀ ਬੂਟੀਆਂ ਜਿਹੜੇ ਬ੍ਰੇਨ ਦੇ ਉੱਤੇ ਕੰਮ ਕਰਦੀ ਹੈ, ਜਿਵੇਂ ਬ੍ਰਹਮੀ, ਸ਼ੰਖ ਪੁਸ਼ਪੀ, ਸਰਪਗੰਧਾ। ਹਾਰਟ ਦੇ ਉੱਤੇ ਕੰਮ ਕਰਦੀ ਹੈ ਅਰਜੁਨ ਛਾਲ, ਪੁਸ਼ਕਰ ਮੂਲ, ਧਮਾਸਾ। ਲੀਵਰ ਦੇ ਉੱਤੇ ਕੰਮ ਕਰਦੀ ਹੈ ਕਾਲਮੇਘ, ਕੁਟਕੀ, ਪੁਨਰਨਵਾ, ਨਵਾਇਸ ਪੁਨਰਨਵਾ, ਤੇ ਨਾਲੇ ਹੀ ਫੇਫੜਿਆਂ ਦੇ ਉੱਤੇ ਕੰਮ ਕਰਦੀ ਹੈ ਦਾਲਚੀਨੀ ਇਹਦੇ 'ਚ ਹੈ। ਕਿਡਨੀ ਦੇ ਉੱਤੇ ਕੰਮ ਕਰਨ ਵਾਸਤੇ ਪਿੱਪਲ ਸੱਕ ਇਹਦੇ 'ਚ ਪਾਈ ਹੈ, ਨੀਮ ਦੀ ਛਾਲ ਇਹਦੇ 'ਚ ਪਾਈ ਹੈ। ਇਹ ਜਦੋਂ ਸਾਰੇ ਆਰਗਨਸ ਡੀਟੌਕਸ ਅਸੀਂ ਕਰ ਦਿੰਨੇ ਆ ਤੇ ਬੋਡੀ ਓਵਰਆਲ ਹੋ ਜਾਂਦੀ ਹੈ। ਤੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ ਅਲਸਰ ਦੀ, ਉਹ ਯਕਰਿਤ ਕੇਅਰ ਤੇ ਲੀਵਰ,
ਠੀਕ ਹੈ,
ਇਹ ਰਾਮਬਾਣ ਦਵਾਈ ਹੈ ਜਿਨ੍ਹਾਂ ਨੂੰ ਫੈਟੀ ਲੀਵਰ ਹੈ।
ਠੀਕ ਹੈ।
ਇਹਦੀ ਦੋ ਗੋਲੀ ਸਵੇਰੇ, ਦੋ ਗੋਲੀ ਸ਼ਾਮ ਨੂੰ ਖਾਣਾ ਸ਼ੁਰੂ ਕਰ ਦਿਓ, ਤੁਹਾਡੇ ਲੀਵਰ ਦੀ ਕੋਈ ਵੀ ਪ੍ਰੋਬਲਮ ਹੈ, ਉਹ ਠੀਕ ਹੋ ਜਾਏਗੀ। ਨਾਲੇ ਜਦੋਂ ਅਸੀਂ ਇਹ ਨਾਲੇ ਪਰਸਨ ਦੇ ਅਕੋਰਡਿੰਗ ਕਿੰਨੀ ਕਿਹੜੀ ਕਿਹੜੀ ਚੀਜ਼ ਪਾਣੀ ਜਦੋਂ ਅਸੀਂ ਬਣਾ ਕੇ ਦਿੰਨੇ ਆ, ਉਹਨੂੰ ਕੋਈ ਵੀ ਹਾਰਟ ਦੀ, ਕੋਈ ਵੀ ਗੈਸ ਦੀ, ਕੋਈ ਵੀ ਇਹਦੀ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਹਾਰਟ ਦੀ ਪ੍ਰੋਬਲਮ ਦਾ ਕਾਰਨ ਐਸਿਡਿਟੀ ਤੋਂ ਸ਼ੁਰੂ ਹੁੰਦਾ ਹੈ, ਸਾਹ ਦੀ ਪ੍ਰੋਬਲਮ ਦਾ ਕਾਰਨ ਐਸਿਡਿਟੀ ਤੋਂ ਸ਼ੁਰੂ ਹੁੰਦਾ ਹੈ। ਸਭ ਤੋਂ ਪਹਿਲੇ ਮਰੀਜ਼ ਇਹ ਕਹਿੰਦਾ ਹੈ ਵੀ ਮੈਨੂੰ ਖੱਟੇ ਖੱਟੇ ਡਕਾਰ ਆਉਂਦੇ ਸੀ ਜੀ, ਸਾਲ ਇੱਕ ਹੋ ਗਿਆ, ਹੁਣ ਮੈਂ ਤੁਰਨਾ ਤੇ ਸਾਹ ਚੜਨ ਲੱਗ ਗਿਆ, ਇਹਦਾ ਮਤਲਬ ਹੈ ਕੋਲੇਸਟ੍ਰੋਲ ਵਧਾਤਾ।
ਠੀਕ ਹੈ।
ਮੈਨੂੰ ਜੋੜਾਂ 'ਚ ਪੀੜ ਹੋਣ ਲੱਗ ਗਈ, ਮਤਲਬ ਯੂਰਿਕ ਐਸਿਡ ਵਧਾਤਾ ਐਸਿਡਿਟੀ ਨੇ। ਜਦੋਂ ਕੋਲੇਸਟ੍ਰੋਲ ਵੱਧ ਜਾਏਗਾ, ਹਾਰਟ ਦੀ ਪ੍ਰੋਬਲਮ ਆ ਜਾਏਗੀ। ਜਿਹਨੂੰ ਵੀ ਹਾਰਟ ਦੀ ਪ੍ਰੋਬਲਮ ਹੈ, ਉਹ ਇਸ ਫਾਰਮੂਲੇ ਦੇ ਨਾਲ ਨਾਲ ਅਰਜੁਨ ਛਾਲ, ਧਮਾਸਾ ਤੇ ਪੁਸ਼ਕਰ ਮੂਲ ਕਾੜਾ ਪੀਣਾ ਸ਼ੁਰੂ ਕਰੇ, ਹਾਰਟ ਦੀ ਪ੍ਰੋਬਲਮ ਬੰਦ ਹੋ ਜਾਏਗੀ, ਕਿਉਂਕਿ ਕੋਲੇਸਟ੍ਰੋਲ ਤੁਹਾਡਾ ਖਰਾਬ ਨਹੀਂ ਹੋਏਗਾ, ਕਿਉਂਕਿ ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਹੋ ਗਿਆ। ਜਿਹੜੀ ਪ੍ਰੋਬਲਮ ਹਾਰਟ ਦੀ ਆ ਗਈ ਹੈ, ਉਹ ਇਹ ਕਾੜਾ ਠੀਕ ਕਰੇਗਾ। ਤੇ ਜਿਹੜਾ ਚਾਹੁੰਦਾ ਹੈ ਕਿ ਮੈਂ ਸਵਸਥ ਰਵਾਂ, ਮੈਂ ਬਿਮਾਰ ਨਾ ਹੋਵਾਂ, ਉਹਦੇ ਵਾਸਤੇ ਫਿਰ ਸਰਵ ਰੋਗ ਨਾਸ਼ਕ ਕਾੜਾ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਜਾਂਦੇ ਜਾਂਦੇ ਸਾਨੂੰ ਇਹ ਦੱਸ ਦਿਓ ਵੀ ਅਗਰ ਕਿਸੇ ਨੇ ਆਪਣੀ ਪ੍ਰੋਬਲਮ ਤੁਹਾਡੇ ਨਾਲ ਕੰਸਲਟ ਕਰਨੀ ਹੈ, ਤੁਹਾਡੇ ਨਾਲ ਕੰਸਲਟ ਕਰਨਾ ਤਾਂ ਢੰਗ ਕੀ ਹੈ?
ਬੜਾ ਸਿੰਪਲ ਢੰਗ ਹੈ, ਨੰਬਰ ਥੱਲੇ ਚੱਲ ਰਿਹਾ ਹੈ, ਇਸ ਫੋਨ ਤੇ ਫੋਨ ਕਰੋ ਜਾਂ ਮੇਰੇ Instagram ਪੇਜ ਤੇ ਜਾਂ ਮੋਬਾਈਲ ਨੰਬਰ ਤੇ ਕਿਤੇ ਵੀ ਤੁਸੀਂ ਮੈਸੇਜ ਛੱਡ ਦਿਓ, ਸਾਡੀ ਟੀਮ ਤੁਹਾਡੇ ਨਾਲ ਕੰਟੈਕਟ ਕਰ ਲੇਗੀ। ਤੁਸੀਂ ਫੋਨ ਕਰੋਗੇ, ਟੀਮ ਜਵਾਬ ਦੇਗੀ। ਜੇ ਤੁਸੀਂ ਮਿਲਣਾ ਚਾਹੁੰਦੇ ਹੋ ਪਰਸਨਲੀ, ਟੀਮ ਤੋਂ ਅਪਾਇੰਟਮੈਂਟ ਲਓ ਤੇ ਉਹ ਤੁਹਾਨੂੰ ਅਪਾਇੰਟਮੈਂਟ ਦੇਗੀ ਤੇ ਤੁਸੀਂ ਮੈਨੂੰ ਪਰਸਨਲੀ ਮਿਲ ਸਕਦੇ ਹੋ। ਬਹੁਤ ਸੌਖਾ ਹੈ ਮੈਨੂੰ ਮਿਲਣਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਅਲਸਰ ਦੇ ਨਾਲ, ਯਾਨੀ ਕਿ ਛਾਲਿਆਂ ਦੇ ਨਾਲ, ਪੇਟ ਦੇ ਛਾਲਿਆਂ ਦੇ ਨਾਲ ਕਿੰਨੀਆਂ ਵੱਡੀਆਂ ਵੱਡੀਆਂ ਪ੍ਰੋਬਲਮਸ ਹੈਗੀਆਂ ਨੇ, ਬਿਮਾਰੀਆਂ ਹੈਗੀਆਂ ਨੇ, ਜਿਹੜੀ ਡਾਕਟਰ ਸਾਹਿਬ ਨੇ ਗਿਣਵਾਈਆਂ ਨੇ। ਕੈਂਸਰ ਤੱਕ ਦਾ ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਇਹਦਾ ਸਮਾਂ ਰਹਿੰਦੇ ਇਲਾਜ ਨਾ ਕਰਵਾਇਆ ਤਾਂ ਕੈਂਸਰ ਦਾ ਕਾਰਨ ਵੀ ਹੈ ਜਿਹੜਾ ਉਹ ਤੁਹਾਡਾ ਅਲਸਰ, ਤੁਹਾਡੀ ਐਸਿਡਿਟੀ, ਤੁਹਾਡਾ ਗੈਸ ਤੇਜ਼ਾਬ ਹੈ ਜਿਹੜਾ ਉਹ ਬਣ ਸਕਦਾ ਹੈ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ ਔਰ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੈ ਕਿ 2-2 ਘੰਟੇ ਫਲੱਸ਼ ਦੇ ਵਿੱਚ ਹੀ ਲੱਗ ਜਾਂਦੇ ਨੇ, ਫਿਰ ਵੀ ਉਹ ਸਾਰਾ ਦਿਨ ਕਹਿੰਦੇ ਨੇ ਜੀ ਮੇਰਾ ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਹੋਇਆ ਜਾਂ ਮੈਨੂੰ ਭੁੱਖ ਨਹੀਂ ਲੱਗਦੀ ਜਾਂ ਫਿਰ ਮੈਨੂੰ ਪਿਆਸ ਨਹੀਂ ਲੱਗਦੀ ਜਾਂ ਪਿਆਸ ਪਾਣੀ ਦੀ ਲੋੜ ਹੀ ਨਹੀਂ ਪੈਂਦੀ। ਸਾਰੀਆਂ ਚੀਜ਼ਾਂ ਡਾਕਟਰ ਸਾਹਿਬ ਨੇ ਬਹੁਤ ਚੰਗੇ ਤਰੀਕੇ ਨਾਲ ਸਮਝਾਈਆਂ ਨੇ। ਉਮੀਦ ਕਰਦਾ ਕਿ ਅਗਰ ਫਿਰ ਵੀ ਕੋਈ ਸਵਾਲ ਹੋਏਗਾ ਤਾਂ ਤੁਸੀਂ ਨੰਬਰ ਦਿੱਤੇ ਹੋਏ ਤੇ ਸਵਾਲ ਵੀ ਕਰਕੇ ਆਪਣੇ ਮਨ ਦੀ ਸ਼ੰਕਾ ਹੈ, ਆਪਣੇ ਮਨ ਦਾ ਸਵਾਲ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।